ਵੀ ਸਾਰੇ ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ ਸੇਵਾ ਦਾ ਮੌਕਾ ਦਿੱਤਾ ਮਨ ਬਖਸ਼ਿਆ ਤੁਹਾਡੇ 76 ਸਰਪੰਚ ਆ ਤਾ ਸੇਤਿਆ ਸੋ ਕੀ ਕਹਿਣਾ ਚਾਹੋਗੇ ਕਿਵੇਂ ਦੇ ਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਤਨਾਮ ਸਿੰਘ ਬੋਪਾਰੇ ਸਰਪੰਚ ਗ੍ਰਾਮ ਚਾਹਲ ਮੁਸਤਾਫਾ ਜੱਟਾ ਜ਼ਿਲ੍ਹਾ ਤਸੀਲ ਗੁਪਾਸਪੁਰ ਮੋਂ ਬਤੌਰ ਲੋਕਾਂ ਦੇ ਮੈਨੂੰ ਭਾਰੀ ਗਿਣਤੀ ਦੇ ਵੋਟਾਂ ਪਾ ਕੇ ਸਰਪੰਚ ਬਣ ਕੇ ਸੇਵਾ ਦਾ ਮੌਕਾ ਦਿੱਤਾ ਏ ਸੇਵਾ ਸੇਵਾ ਕਰਨ ਵਿੱਚ ਮੈਂ ਕੋਈ ਵੀ ਕਸਰਤ ਬਾਕੀ ਨਹੀਂ ਛੱਡਾਂਗਾ ਜਿੱਦਾਂ ਜਿੱਦਾਂ ਸਰਕਾਰ ਕੋਲੋਂ ਸਹਾਇਤਾ ਹੈਗੀ ਫੰਡ ਆਉਣਗੇ ਉਦਾਂ ਹੀ ਸਰਪੱਖੀ ਵਿਕਾਸ ਲਈ ਪਿੰਨ ਮੁਸਲਮਾਨ ਜੱਟਾਂ ਦਾ ਨਾ ਕੰਮ ਕਰਾਂਗੇ ਜੀ ਸਰ ਤੋਂ ਪਿਛਲੀ ਵਾਰ ਤੋਂ ਲੋਕ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਹੈ ਜੋ ਤੁਹਾਡੀ ਗਵਾਈ ਤੇ ਪੂਰੇ ਕਰਵਾਈ ਜਾਣਗੇ ਕਾਫੀ ਕੰਮ ਜਿਹੜੇ ਨੇ ਅਧੂਰੇ ਰਹਿ ਗਏ ਸਈ ਤਰ੍ਹਾਂ ਦੇ ਕੰਮ ਨੇ ਜਿਹੜੇ ਅਜੇ ਤੱਕ ਨਹੀਂ ਹੋਏ ਤੇ ਉਹ ਮੈਂ ਹੁਣ ਕੋਸ਼ਿਸ਼ ਕਰਾਂਗਾ ਸਰਕਾਰ ਨਾਲ ਤਰੱਕ ਕੇ ਉਹ ਕੰਮ ਜਿਹੜੇ ਪੂਰੇ ਕਰਾਈ ਜਾਂਦੇ ਸਭ ਤੁਸੀਂ ਆਹ ਮ ਦੇਖਿਆ ਹੈਗਾ ਜਦੋਂ ਬਾਹਲੇ ਪਿੰਡਾਂ ਵਿੱਚ ਜਾਂਦਾ ਉਹਨੇ ਬੂਟੇ ਲੱਗੇ ਹੁੰਦੇ ਨੇ ਲਾਈਟਾਂ ਲੱਗੀ ਹੁੰਦੀਆਂ ਜਦੋਂ ਪਿੰਡ ਦੇ ਅੰਦਰ ਇੰਟਰ ਚਲੀਏ ਹਾਂ ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਹੈ ਲਾਇਬ੍ਰੇਰੀ ਹੁੰਦੀ ਹੈ ਡਿਸਪੈਂਸਰੀ ਜਿਹੜੀ ਓਪਨ ਜਿਮ ਆਉਂਦੀ ਆ ਉਹ ਕੈਮਰੇ ਲੱਗੇ ਹੁੰਦੇ ਨੇ ਬੱਚਿਆਂ ਚੋਰੀ ਲੱਗੇ ਹੁੰਦੇ ਇੱਕ ਵਧੀਆ ਦੇਖ ਨਜ਼ਰ ਆਉਂਦੀ ਆ ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇਦਾਂ ਦੀ ਪ੍ਰਸ਼ਿੱਤੀ ਸਫਲਤ ਹੈਗੀ ਹੈ ਹਾਂ ਜਦੋਂ ਬਾਹਰ ਟ੍ਰੈਕ ਜਾ ਕੇ ਵੇਖਣੇ ਤਾਂ ਸੁਜਲਾ ਕਾਸ ਹੋਇਆ ਜਿੱਦਾਂ 2 ਮਰੀਗਾ ਸੁਤਹਾਂ ਤੇ ਸਪੈਂਸਰੀ ਹੈ ਗਰਾਉਂਡ ਹੈ ਸਟੇਡੀਅਮ ਹੈ ਤੇ ਉੱਥੇ ਹਰ ਤਰ੍ਹਾਂ ਦੇ ਵਧੀਆ ਵਧੀਆ ਕੰਮ ਹੋਏ ਨੇ ਤੇ ਮੇਰੇ ਇੱਕ ਮੰਨ ਦੀ ਇੱਛਾ ਹੈ ਕਿ ਮੈਂ ਆਪਣੇ ਪ੍ਰਣਿਤ ਜਿਹੜੀ ਸੇਵਾ ਜਿਹੜੀ ਆ ਬਾਹਰ ਦੇ ਆਪਣੇ ਮੁਕਾਬਲੇ ਬਹੁਤ ਬਿਹਤਰ ਕਰਾਂਗਾ ਉਹ ਰਸਨ ਦਾ ਦੀ ਸਮੱਸਿਆ ਕਾਫੀ ਪਿੰਡਾਂ ਜੁਂਦੀਆਂ ਜਿਹੜੇ ਯੋਗ ਲੋਕ ਹੁੰਦੇ ਉਹਦੇ ਰਸੋਈ ਦਾ ਨਹੀਂ ਬਣ ਗਰੀਬ ਤੇ ਘਰ ਰਸਨ ਨਹੀਂ ਪਹੁੰਚਦਾ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਨੂੰ ਹੁੰਦਾ ਹੈ ਹਾਂਜੀ ਕੋਈ ਕੋਈ ਹੈ ਮੈਂ ਪਰ ਸਪਾਰਨਾ ਨੂੰ ਲੈ ਕੇ ਸਭ ਤੋਂ ਵੱਡਾ ਨੁਕਸਾਨ ਇਹ ਨਹੀਂ ਕਿ ਮੁਸਲਮਾਨਾਂ ਨੂੰ ਕਾਟਾ ਦੇ ਲਈ ਜਾਂਦਾ ਪੂਰਾ ਕਾਲ ਦਾ ਸਭ ਤੋਂ ਕਾਲੋਂ ਹੁਣ ਬਣੀ ਰਿਟੇਲ ਦੇ ਵਿੱਚ ਨਾ ਬਰੋ। ਜੁਦ ਨਸ਼ਾ ਅਪਰਾਧ ਪਈ ਆਸ ਕਾਨੂੰਨ ਮੈਂ ਸੇੜੀ ਆ ਆਪ ਜੀ ਦੇ ਪਿੰਨੋਂ ਲੈ ਕੇ ਕਿਵੇਂ ਦੇ ਦੇ। ਹਾਂਜੀ। ਇਸ ਸੰਬੰਧੀ ਅਸੀਂ ਮਹਿਲ ਸਾਹਿਬ ਦੀ ਬਾਈ ਹੇਠ ਜਲਾ ਕੈਂਪ ਲਾ ਦਿੱਤੇ ਲੋਕਾਂ ਨੂੰ ਸਹਿ ਦਿੱਤਾ ਲੋਕਾਂ ਨੂੰ ਨਿਯੰਤਰਣ ਹੋਵੇ ਜਿਨਾ ਅਸੀਂ ਆਪਣੀ ਮਨਵਾਬਨ ਕਰਦੇ। ਔਰ ਕਾਫੀ ਅਖਤ ਤੱਕ ਆਪਣੇ ਦੋ ਸਰਪ ਪਏ। ਬਾਕੀ ਸਭ ਮਰੇ ਘਰ ਦੇ ਵਿੱਚ ਜਿਹੜੇ ਲੋਕੋਂ ਨੇ ਉਹਨਾਂ ਨੂੰ ਜਗ੍ਹਾ ਨਹੀਂ ਦਿੱਤਾ ਤਾਂ ਨਜਾਇਜ਼ ਨਾਮ ਪਾਏ ਜਾਂਦੇ ਨੇ ਸੋ ਆਪ ਜੀ ਦੀ ਗੱਲ ਤੇ ਕਿਵੇਂ ਦੇਖਿਆ ਜਾਏ ਮੈਨੇ ਨਾਲ ਜੁੜਤ ਮੈਂ ਇਹ ਜਿਹੜਾ ਹੈ ਜੇ ਬਾਊਗਾ ਤੋਂ ਪਾਸਾ ਸਭ ਕੰਮ ਕਰ ਰੇ ਕਰਾਂਗੇ ਜਿਹੜੇ ਬੰਦੇ ਕੰਮ ਤੇ ਲੱਗੇ ਆ ਉਹੀ ਨਾਮ ਪਾਏ ਹਾਂ ਹਾਂ ਕੋਈ ਵੀ ਐਜੂਕੇਸ਼ਨ ਲੈ ਕੇ ਕਿਵੇਂ ਦੇ ਦੇਓ ਕਿ ਲੱਗਦਾ ਸਿਰਫ ਸਟਾਫ ਹੀ ਜਾਂ ਐਪਗ੍ਰੇਡ ਹੋਣ ਦੀ ਲੋੜ ਹੈ ਪਿੰਡ ਦੇ ਐਜੂਕੇਸ਼ਨ ਬਾਰੇ ਮੈਂ ਇਹ ਕਹਿਣਾ ਚਾਹੁੰਦਾ ਜੋ ਸਾਡੇ ਪਿੰਡ ਵਿੱਚ ਪ੍ਰਾਈਵੇਟ ਸਕੂਲ ਹੈ ਕਮੇਰਸ਼ੀਅਲ ਸਕੂਲ ਹੈ ਮੈਂ ਪਹਿਲਾਂ ਵੀ ਸਰਕਾਰ ਕੋਲ ਮੰਗ ਕਰ ਚੁੱਕਾ ਕਿ ਮਿਰੋਸਪੁਰ ਨੂੰ ਅਪਗ੍ਰੇਡ ਕਰਕੇ ਟੈਂਕ ਬਣਾ ਦੇ। ਉਸ ਸਟਾਪ ਠੀਕ ਆ ਉੱਥੇ ਲੱਗਦਾ ਉਹ ਸਟਾਪ ਬਹੁਤ ਬੇਨਤੀ ਹੈ ਜੀ ਸਰਕਾਰਿਸਪੁਰ ਦੀ ਸਟਾਪ ਬੇਨਤੀ ਹੈ ਬਹੁਤ ਵਧੀਆ ਸਟਾਪ। ਉਹ ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਆ ਮਿਰੋ ਦਾ ਹੁੰਦਾ ਤੁਹਾਡੇ ਪਿੰਡ ਦੇ ਕਾਫੀ ਨੌਜਵਾਨ ਹੋਣਗੇ ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਕੋਲ ਕੀ ਪਲੇਟਫਾਰਮ ਆਉਣੇਗਾ? ਬਖਸ਼ ਜੀ ਨੌਜਵਾਨਾਂ ਨੇ ਮੇਰੇ ਇਲੈਕਸ਼ਨ ਦੇ ਵਿੱਚ ਮੈਨੂੰ ਸਰਪੰਚ ਬਣਾਉਂਗਾ ਬਹੁਤ ਜ਼ਰਾ ਯੋਗਦਾਨ ਹੈ ਮੈਂ ਉਹਨਾਂ ਨੂੰ ਹੱਤਰ ਨਾਲ ਪ੍ਰੇਰਿਤ ਕਰਦਾ ਰਹਿਣਾ। ਵੀ ਰਿਕਵਰ ਤੋਂ ਭੁਲ ਕੇ ਨਸਾਰਾ ਕਰਿਓ ਤੁਹਾਡੇ ਵਾਸਤੇ ਪਰੌਣ ਜਿਹੜੀ ਇੱਕ ਲੌਜ ਡਾਟਤੀ ਆ ਉਸੇ ਵਿੱਚ ਜਿਹੜਾ ਸਟੇਡੀਅਮ ਵਗਰਾ ਜਿਹੜਾ ਖੇਡ ਦਾ ਸਮਾਨ ਦਾ ਸਾਰਾ ਉਸੇ ਆਜਣਾ ਔਰ ਜਿੰਨੇ ਜਿੰਨੇ ਸਾਨੂੰ ਸਰਕਾਰ ਨੇ ਹਾਂ ਦਿੱਤੀ ਆ ਉਹ ਵੀ ਜਲਦ ਜਰਦੀ ਲ ਆ ਰਹੀ ਆ ਉਹ ਕਈ ਵਾਰੀ ਪਿੰਡਾਂ ਦੇ ਝਗੜੇ ਇੰਨੇ ਵੱਜ ਜਾਂਦੇ ਆ ਲੋਕਾਂ ਨੂੰ ਥਾਣੇ ਤੇ ਜਾਣੀ ਤੱਕੇ ਘੰਗ ਪੀਂਦੀ ਆ ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ ਪੈਸਾ ਵੀ ਬਰਬਾਦ ਹੁੰਦਾ ਉਹ ਇੱਕ ਸਰਪੰਚ ਦੀ ਕੀ ਜੁਮੇਰੀ ਹੁੰਦੀ ਆ ਕੀਵੇਂ ਦੇਖੀ ਮੇਰੀ ਉਸ ਦਿਹਿ ਹੁੰਦੀ ਆ ਫਿਰ ਜਿਹੜਾ ਫੈਂਸਲਾ ਹੋ ਨੇ ਰਾਇਟੇ ਨਾਲ ਅੰਦਰ ਕੋਈ ਤਰ੍ਹਾਂ ਨਾਲ ਹੋ ਜੇ ਕੋ ਇੱਥੇ ਹੀ ਨਿਵੇਨਾ ਜਾਵੇ ਮੈਂ ਕਦੀ ਠਗੜੇ ਵੀ ਇੱਥੇ ਦੇਖੇ ਨੇ ਜਾਂ ਥਾਣੇ ਕੋ ਤਾਂ ਖਾਸ ਦੇ ਦਿੰਦਾ ਉਹ ਤਾਂ ਇੱਥੋਂ ਰਾਇਟ ਨਾ ਕਰਾ ਦੇ ਬੜੀ ਕਿਤਾਬ ਇਹ ਬੰਦਾ ਸਮਾਪਤ ਜਾਂਦਾ ਆਪਣੇ ਕਮਕਰ ਬੰਦਾ ਰੁੱਝ ਜਾਂਦਾ ਜਿਹੜਾ ਥਾਣੇ ਥਾਣੇ ਤੇ ਕਈ ਤਰ੍ਹਾਂ ਦੇ ਜਿਹੜੇ ਸਮਾਪਰਵਾਦ ਕਰਦੇ ਨੇ ਤੇ ਕਈ ਤਰ੍ਹਾਂ ਨੁਕਸਾਨ ਹੁੰਦਾ ਸੋ ਸਰਪੰਚ ਆਵਾ ਸਰਕਾਰੀ ਗਵਰਨਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ ਕਿਤੇ ਨਾ ਕਿ ਤੜੇ ਬੰਦੀਆਂ ਨੇ ਗਰੀਬ ਕਿੰਨਾ ਪਹੁੰਚਦਾ ਨਹੀਂ ਹੁੰਦੀਆਂ ਸੋ ਆਪ ਜੀ ਦੀ ਗਵਾਈ ਤੇ ਕਿਵੇਂ ਦੇਖਿਆ ਜੇ ਮੇਰੇ ਪਾਈ ਵਿੱਚ ਕਿਸੇ ਤਰ੍ਹਾਂ ਦੀ ਤੜੇ ਬੰਦੀ ਹੋਏਗੀ ਮੈਂ ਬਤਾਉ ਸਰਪੰਚ ਕਹੇ ਮੈਨੂੰ ਵੋਟਾਂ ਕਿਸ ਨੇ ਪਾਈਆਂ ਤੇ ਨਹੀਂ ਬਣੀਆਂ ਪਾਈਆਂ ਮੈਂ ਸਾਰਾ ਦਾ ਸਰਪੰਚ ਹਾਂ ਮੈਂ ਬਿਨਾਂ ਦੇ ਤੋਂ ਪੇਲ ਭਾਂ ਤੋਂ ਜਿਹੜੇ ਸਾਰੇ ਲੋਕਾਂ ਦੇ ਕੰਮ ਕਰਾਂਗਾ ਸੋ ਕਿਹੜਾ ਤੁਸੀਂ ਪਹਿਲ ਦੇ ਦੱਸਦੋਂ ਪਿੰਡ ਵਿੱਚ ਲੋੜੀ ਦਾ ਕੰਮ ਕਰਾਉਣ ਜਾ ਰਹੇ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ ਕੋਣਸੀ ਆਪਣਾ ਹਰੇ ਕੋਠੇ ਆ ਬਾ ਡੇ ਰਹੇ ਆ ਉਸ ਸਿਵਲ ਦਾ ਬਹੁਤ بڑا ਹਾਲਾ ਅਸੀਂ ਕੁਝ ਹੀ ਦਿਨਾਂ ਵਿੱਚ ਸਿਵਲ ਦਾ ਕੰਮ ਜਰਾ ਸ਼ੁਰੂ ਕਰ ਗਿਆ ਸੀ ਉਹ ਕੱਚੇ ਕੋਠੇ ਨੇ ਗਾਂਟਾ ਪਿੰਡਾਂ ਜੇ ਨਵੇਂ ਫੌਂਡ ਬਲਾਈ ਕੀਤੇ ਗਏ ਤੁਸੀਂ ਸੋ ਆਪ ਜੀ ਦੇ ਪਿੰਡ ਦੇ ਕਿੰਨੇ ਕੱਚੇ ਕੋਠੇ ਗਾਂਟੇ ਕਿੰਨੇ ਨਵੇਂ ਫੌਂਡ ਬਲਾਈ ਕੀਤੇ ਗਏ ਤਕਰੀਬਨ 60 ਕ ਲੋਕਾਂ ਦੇ ਘਰਾਂ ਦੀਆਂ ਜਿਹੜੇ ਸਰਵੇ ਕਰਾ ਕੇ ਹੀ ਪੈ ਤੱਕੇ ਆ ਸੋ ਪਿਛਲਾ ਵੀ ਕੋਈ ਆਈ ਗ੍ਰਾਂਟ ਆਈ ਕੋਈ ਪਿਛਲਾ ਕੋ ਕੱਚੇ ਕੋਠੇ ਕੋਈ ਗ੍ਰਾਂਟ ਜਿਣੀ ਮੇਰੇ ਤੇ ਨਹੀਂ ਧੰਨ ਧੰਨ ਜੀ ਨੂੰ ਬੜਾ ਬਹੁਤ ਸਾਰੇ ਕੰਮ ਹੋਣ ਵਾਲੇ ਨੇ ਜੀ ਜਿੱਦਾਂ ਅਜੇ ਸੀਵਰੇਜ ਦਾ ਕੰਮ ਹੈ ਕਲੀਨ ਨਰਿੰਦਰ ਕੁਮਾਰਿੰਦਰਾ ਹੋਰ ਆਪਣੇ ਕਬਜ ਦਾ ਬਿਊਟੀ ਆਫ ਵਿਲੇਜ ਦਾ ਮੈਂ ਇੱਕ ਦਰਾਵਾ ਮਲਾਂਗ ਐਸਟੀਮੇਟ ਦਿੱਤਾ ਉਹ ਸਾਰਾ ਪਿੰਡ ਦਾ ਉਹ ਦੀ ਸੁੰਦਰਤਾ ਹੋਵੇ ਉਹਦੇ ਵਿੱਚ ਅਸੀਂ ਆਰਨਾਮੈਂਟਡ ਬੂਟੇ ਫੁੱਲ ਗਮਲੇ ਆਦਿ ਲਗਾਉਂਗੇ ਉਹ ਤੁਹਾਨੂੰ ਦੱਸਾਂਗਾ ਪੰਜਾਬ ਗਵਰਨਮੈਂਟ ਨੇ ਇਹ 10 ਲੱਖ ਦੀ ਸਕੀਮ ਸ਼ੁਰੂ ਕੀਤੀ ਆ ਹੈਲਥ ਨੂੰ ਲੈ ਕੇ। ਆਪੋ ਇਸ ਸਕੀਮ ਨਾਲ ਕੀ ਮੰਨਦੇ ਹੋ? ਹਾਂਜੀ ਇਹ ਸਰਕਾਰੀ ਸਕੀਮ ਬਹੁਤ ਹੀ ਵਧੀਆ ਜਿਹੜੀ 10 ਲੱਖ ਰੁਪਏ ਪਰਿਵਾਰਾਂ ਨੂੰ ਦਿੰਦੇ ਨੇ। ਨਾਲੇ ਲਾਜ ਉਸ ਪ੍ਰਾਈਵੇਟ ਹਸਪਤਾਲ ਕਰਾ ਲੈਣ ਜਾਂ ਸਰਕਾਰੀ ਕਰਾ ਲੈ। ਇਹਨਾਂ ਨੂੰ 10 ਲੱਖ ਰੁਪਏ ਬਹੁਤ ਜ਼ਿਆਦਾ ਬਹੁਤ ਵਧੀਆ ਸਹੂਲਤ ਆ ਗਈ। ਤੁਹ ਕੁ ਪਰਿਦੇ ਲੋਕਾਂ ਸੇਵਾਦਾਨ ਦਾ ਹੋਤਾ ਤਾਂ ਮਾਨ ਬਖਸ਼ਾ ਤੁਹਾਡੇ ਸਿਰ ਤੇ ਸਪੰਝਾਤਾ ਸੀ। ਜਿਆ ਮੈਸੇਜ ਕੀ ਦੇਣਾ ਚਾਹੋਗੇ ਆਪਣੇ ਨਾਲ? ਮੈਂ ਮਸਜਦਨਾ ਸਭ ਤੋਂ بڑا ਮਸਜਦਾ ਤੇ ਭੰਦੇ ਬੰਦੇ ਜਿਹੜੇ ਖਤਮ ਕੀਤੀ ਜਾਵੇ। ਕਮਮਾ ਚਲੀ ਕਾ ਨਾਮ ਉਹ ਸਾਰੇ ਨਾਲ ਮਿਲ ਕੇ ਸਰਵੇਂ ਨੂੰ ਬਿਚਾ ਸਾਰਾ ਪਿੰਡ ਨਾਲ ਮਿਲ ਕੇ ਸਾਰਾ ਇਹ ਆ ਕੰਮ ਜਿਹੜੇ ਬਹੁਤ ਜ਼ਰੂਰੀ ਹੋਣ ਵਾਲੇ ਨੇ ਉਹਨੂੰ ਪਹਿਲ ਦੇ ਆਧਾਰ ਤੇ ਕਰਾਇਆ ਜਾਵੇ ਤੇ ਜਿਹੜੇ ਲੜਾਈ ਝਗੜਾ ਪੇਦ ਭਾਵ ਆਪਸੀ ਭਾਈਚਾਰੇ ਕੋ ਜਿਹੜੀਆਂ ਸੰਨ ਨੂੰ ਬੜੀ ਵਾਲਦੋ ਜੀ ਕਾ ਖੰਸਾ ਵਾਏ